ਲਗਾਤਾਰ ਹੁਣ ਟਰੈਕਟਰਾਂ ਦੇ ਨਾਲ ਜ਼ੋਰ ਅਜ਼ਮਾਈ ਕੀਤੀ ਜਾਊਗੀ, ਕਿਉਂਕਿ ਆਪਾਂ ਗੱਲ ਕਰਕੇ ਪੈਦਲ ਚੱਲਣ ਦਾ ਗੱਲ ਬਣੀ ਨਹੀਂ, ਪਰ ਦੇਖਿਆ ਜਾਵੇ ਅੱਗੇ ਜਿਹੜੇ ਹੈਗੇ ਆ ਕਿਸਾਨ ਆ ਜਿਹੜੇ ਲਗਾਤਾਰ ਤੁਸੀਂ ਦੇਖ ਲਓ ਵੀ ਉਧਰੋਂ ਕਾਫੀ ਰਾਉਂਡ ਫਾਇਰ ਹੋਇਆ। ਇਸ ਵਕਤ ਲਗਭਗ ਦਰਜਨ ਦੇ ਕਰੀਬ ਥੱਲੇ ਜਿਹੜੇ ਹੈਗੇ ਇਸ ਵਕਤ ਜਿਹੜੇ ਡਿੱਗਣੇ ਆ, ਕਿਉਂਕਿ ਜਿਹੜੇ ਰਾਉਂਡ ਆ ਐਤਕੀ ਰੇਂਜ ਹੋਰ ਵਧਾ ਦਿੱਤੀ ਗਈ ਹੈ। ਲਗਾਤਾਰ ਇਸ ਵਕਤ ਜਿਹੜਾ ਟਰਾਲੀਆਂ ਤੱਕ ਆ ਸਕਦੇ ਆ, ਹੋ ਸਕਦਾ ਮੇਰੇ ਤੱਕ ਹੀ ਆ ਜਾਣ। ਸੋ ਇਸ ਵਕਤ ਲਗਾਤਾਰ ਮੈਂ ਤੁਹਾਨੂੰ ਕਿਹਾ ਦੋ ਦਰਜਨ ਦੋ ਦਰਜਨ ਦੇ ਕਰੀਬ ਰਾਉਂਡ ਫਾਇਰ ਕੀਤੇ ਆ ਇਸ ਵਕਤ, ਦੋ ਦਰਜਨ ਦੇ ਕਰੀਬ ਹਜੇ ਤੱਕ ਵੀ ਲਗਾਤਾਰ ਫਾਇਰਿੰਗ ਹੋ ਰਹੀ ਆ। ਤਾਂ ਇਹ ਜਦੋਂ ਕਿਉਂਕਿ ਇਹ ਅਥਰੂ ਗੈਸ ਦਾ ਗੋਲਾ ਜਿਹੜਾ ਪਹਿਲਾਂ ਉੱਪਰ ਜਾਂਦਾ, ਉੱਥੋਂ ਆਪਾਂ ਨੂੰ ਥੋੜਾ ਪਤਾ ਅੰਦਾਜ਼ਾ ਲੱਗਦਾ, ਪਰ ਲਗਾਤਾਰ ਇੱਧਰ ਡਿੱਗ ਰਹੇ ਆ। ਸੋ ਬਹੁਤ ਲੰਮਾ ਆਪਾਂ ਕਹੀਏ ਰੇਂਜ ਹੈ, ਸਰਕਾਰ ਦੇ ਹੱਥ ਬਹੁਤ ਲੰਮੇ ਹੁੰਦੇ ਆ, ਕੋਈ ਡਾਊਟ ਨਹੀਂ, ਪਰ ਆਪਦੇ ਲੋਕਾਂ ਵਾਸਤੇ ਜੇਕਰ ਇਹੀ ਹੱਥ ਆਪਾਂ ਕਹੀਏ ਗਲਾਵੇ ਦੀ ਥਾਂ ਤੇ ਉਹਨਾਂ ਦੇ ਜੇਕਰ ਆਪਾਂ ਗਲਵੱਕੜੀ ਬੰਨ੍ਹਣ ਤਾਂ ਜ਼ਿਆਦਾ ਵਧੀਆ, ਕਿਉਂਕਿ ਪਰ ਇੱਕ ਗੱਲ ਇਸ ਵਕਤ ਮੈਨੂੰ ਇਹ ਲੱਗ ਰਹੀ ਹੈ ਕਿ ਜਿਉਂ ਹੀ ਅਥਰੂ ਗੈਸ ਦਾ ਗੋਲਾ ਗੋਲਾ ਡਿੱਗ ਰਿਹਾ ਤਾਂ ਹੁਣ ਸ਼ਾਇਦ ਉਹਦੇ ਤੇ ਕੋਈ ਬੋਰੀਆਂ ਵਗੈਰਾ ਪਾ ਕੇ ਜਿਹੜਾ ਉਹਨੂੰ ਦੱਬਿਆ ਜਾ ਰਿਹਾ ਤਾਂ ਕਿ ਉਹਨਾਂ ਦੇ ਅਸਰ ਜਿਹੜੇ ਖਤਮ ਹੋਣ। ਸੋ ਲਗਾਤਾਰ ਬਹੁਤ ਬਹੁਤ ਵੱਡੀ ਪੱਧਰ ਤੇ ਇਸ ਵਕਤ ਜੇ ਗੱਲ ਕਰਕੇ ਬਹੁਤ ਵੱਡੀ ਪੱਧਰ ਤੇ ਜਿਹੜਾ ਇਸ ਵਕਤ ਸੋ ਬਹੁਤ ਹੀ ਸੋ ਲਗਾ ਇਸ ਵਕਤ ਲਗਭਗ ਸਾਰੇ ਦੇ ਸਾਰੇ ਨੌਜਵਾਨ ਆ ਜਿਹੜੇ।
ਕਿਸਾਨ ਦੋਸਤੋ, ਮਾੜਾ ਜਿਹਾ ਧਿਆਨ ਦਿਓ। ਕਿਸਾਨ ਦੋਸਤੋ, ਜਿੰਨੀਆਂ ਟਰੇਲੀਆਂ ਖੜੀਆਂ, ਜੇ ਵੀ ਕਿਸੇ ਵੀਰਾਂ ਕੋਲੇ ਆਪਣੇ ਆਲੂ ਵਾਲੀਆਂ ਬੋਰੀਆਂ ਹੈਗੀਆਂ ਜਾਂ ਆਪਣੇ ਖਾਲ ਵਾਲੀਆਂ ਬੋਰੀਆਂ, ਉਹ ਸਾਨੂੰ ਦੇ ਦਿਓ। ਗਿੱਲੀਆਂ ਕਰਕੇ ਅਸੀਂ ਸਾਂਭ ਲਾਂਗੇ ਯਾਰ। ਸਾਡੇ ਬੰਦੇ ਬੰਦੇ ਮੂਹਰੇ ਬਹੁਤ ਖੜੇ ਆ, ਕੱਲੀਆਂ ਗਿੱਲੀਆਂ ਬੋਰੀਆਂ ਦੇ ਦਿਓ।
ਸੋ ਖਾਲ ਵਾਲੀਆਂ
ਜੇ ਨੂਣ ਹੈਗਾ, ਨੂਣ ਲਿਓ, ਪਾਣੀ 'ਚ ਨੂਣ ਪਾ ਕੇ ਰੱਖ ਲਓ, ਮੌਕੇ ਤੇ ਅੱਖਾਂ ਨੂੰ ਲੱਗੇ ਨਾ ਨੱਕ ਨੂੰ ਲੱਗੇ ਨਾ ਚੜਦਾ ਨਹੀਂ। ਤੇ ਬੋਰੀਆਂ ਲਿਆਓ ਗਿੱਲੀਆਂ, ਗਿੱਲੀਆਂ ਬੋਰੀਆਂ ਲਿਆਓ। ਇੱਕ ਮਿੰਟ 'ਚ ਹੀ ਫਿਊਜ਼ ਹੋ ਜਾਣਾ, ਜਮਾ ਹੀ ਨਹੀਂ ਕੰਮ ਕਰਦਾ। ਭੱਜਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਮੈਂ ਜਮਾ ਉੱਥੋਂ ਆਇਆ, ਮੇਰਾ ਵੀਹ ਮੀਟਰ ਦਾ ਫਾਸਲਾ ਸੀ ਉਹਨਾਂ ਨਾਲੋਂ। ਮੈਂ ਇਹੀ ਬੇਨਤੀ ਕਰਦਾ ਵੀ ਸਾਨੂੰ ਬੋਰੀਆਂ ਹੈ ਨਹੀਂ ਸਾਡੇ ਕੋਲ, ਸਾਨੂੰ ਨੌਜਵਾਨਾਂ ਕੋਲ ਬੋਰੀਆਂ ਲਿਆ ਦਿਓ।
ਸੋ ਲੂਣ ਦੀ ਮੰਗ ਕੀਤੀ ਜਾ ਰਹੀ ਹੈ, ਖਾਲ ਵਾਲੀਆਂ ਬੋਰੀਆਂ ਦੀ ਮੰਗ ਕੀਤੀ ਜਾ ਰਹੀ ਹੈ, ਪਰ ਪਿੱਛੇ ਬਹੁਤ ਵੱਡਾ ਕਾਫਲਾ। ਭਾਈ ਬੈਠੀ ਮਾੜਾ ਜਿਹਾ। ਪਰ ਇਸ ਵਕਤ ਜੇ ਦੇਖਿਆ ਜਾਵੇ ਹਰਿਆਣਾ ਪੁਲਿਸ ਅੱਗੇ ਆ ਗਈ ਹੈ ਹੱਥਾਂ ਨਾਲ ਵੀ ਇਸ ਵਕਤ।
ਇੱਕ ਬਾਈ ਬੇਨਤੀ ਆ ਵੀ ਨੌਜਵਾਨਾਂ ਨੂੰ ਉਹਨਾਂ ਦੇ ਰੋੜੇ ਨਾ ਮਾਰੋ ਤੇ ਬਸ ਕੱਲੀਆਂ ਬੋਰੀਆਂ ਲਿਆ ਦਿਓ, ਆਪਾਂ ਮਿੰਟ 'ਚ ਹੀ ਹੱਲ ਕਰ ਲਾਂਗੇ।
ਇਸ ਵਾਰ ਮਤਲਬ ਹੱਥ ਹੱਥ ਗੋਲੇ ਵੀ ਸੁੱਟੇ ਜਾ ਰਹੇ ਸ਼ਾਇਦ।
ਉਹ ਵੇਖੋ ਵੀਰੋ, ਅਥਰੂ ਗੈਸ ਦੇ ਗੋਲਿਆਂ ਤੋਂ ਨਾ ਡਰੋ। ਆਪਾਂ ਬੜੀ ਦੂਰੋਂ ਆਏ ਆ, ਜਾਬਤੇ ਦੇ ਵਿੱਚ ਰਹਿਣਾ ਆ। ਇਹ ਸਾਡੀ ਹੋਂਦ ਦੀ ਲੜਾਈ ਆ। ਇਹ ਗੋਲਿਆਂ ਗੋਲਿਆਂ ਨੇ ਕੁਝ ਨਹੀਂ ਕਰਨਾ। ਮੇਰਾ ਵੀਰ, ਡਰੋ ਨਾ, ਜਾਬਤੇ ਦੇ ਵਿੱਚ ਰਹੋ, ਆਪਣੇ ਆਗੂਆਂ ਦੇ ਗੱਲ ਮੰਨੋ ਤੇ ਸਾਡੀ ਹੋਂਦ ਦੀ ਲੜਾਈ ਕਿਸੇ ਨੇ ਵਾਪਸ ਨਹੀਂ ਕਰਨਾ। ਦਿੱਲੀ ਦੀ ਹਿੱਕ ਦੇ ਵਿੱਚ ਜਾ ਕੇ ਵੱਜਾਂਗੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਇਸ ਵਕਤ।
ਬਾਈ ਡਰ ਕੇ ਭੱਜਣ ਦੀ ਲੋੜ ਨਹੀਂ ਆ, ਫੁੱਦੂ ਗੈਸ ਆ ਜਮਾ।
ਬਾਈ ਨੂੰ ਪਾਣੀ ਪਾਣੀ ਸਜਿਆ ਫਿਰ ਕੀ ਹੋ ਗਿਆ?
ਇਸ ਵਕਤ ਸੈਂਕੜੇ ਦੀ ਤਾਦਾਦ ਦੇ ਵਿੱਚ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇਸ ਵਕਤ ਗੋਲੇ ਸਿੱਟਿਆ ਭਰਾਵੋ, ਸੈਂਕੜੇ ਦੀ ਤਾਦਾਦ ਦੇ ਵਿੱਚ।
ਚਾਰੇ ਸਾਡਿਆਂ ਚੋਂ ਵਿੱਚੋਂ ਚਾਰ ਤੇ ਚੈੱਕ ਕਰੋ। ਜੇ ਮਾਰੀ ਗਏ ਤੁਸੀਂ, ਚਾਰੇ ਸਾਡਿਆਂ ਚੋਂ ਚੈੱਕ ਕਰੋ। ਬਾਈ ਬੇਨਤੀ ਫੇਰ ਕਰਦੇ ਆ, ਜਿਨ੍ਹਾਂ ਦੀਆਂ ਟਰੇਲੀਆਂ ਨੇੜੇ ਆ, ਉਹਨਾਂ ਨੂੰ ਕਹ ਨਰਮਾ ਵੱਢ ਲਓ, ਬੋਰੀਆਂ ਦੇ ਦਿਓ, ਗਿੱਲੀਆਂ ਕਰਕੇ ਫੜਾ ਦਿਓ, ਅਸੀਂ ਮੂਹਰੇ ਜਾਂਦੇ ਆ। ਸਾਰੀ ਸੰਗਤ ਨੂੰ ਫੇਰ ਬੇਨਤੀ ਹੈ ਵੀ ਜਿਨ੍ਹਾਂ ਦੇ ਮੈਸੇਜ ਨਹੀਂ ਲੱਗਿਆ ਗਾਂਹ ਤੱਕ ਦੱਸ ਦਿਓ ਵੀ ਗਿੱਲੀਆਂ ਬੋਰੀਆਂ ਦੇ ਦਿਓ ਸਾਨੂੰ, ਅਸੀਂ ਜਾਂਦੇ ਆ ਮੂਹਰੇ।
ਬਹੁਤ ਵੱਡੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਵੀ ਉਤਾਰ ਦਿੱਤੀ ਗਈ ਹੈ ਮੇਰੇ ਹਿਸਾਬ ਨਾਲ ਤਾਂ। ਮੈਨੂੰ ਲੱਗਦਾ ਲਾਠੀ ਚਾਰਜ ਦੀ ਤਿਆਰੀ ਹੈ ਇਸ ਵਕਤ। ਤੁਹਾਨੂੰ ਮੈਂ ਦੱਸਦਾ, ਲਾਠੀ ਚਾਰਜ ਜਿਹੜਾ ਸ਼ੁਰੂ ਹੋ ਚੁੱਕਿਆ ਕਿਸਾਨਾਂ ਦੇ ਉੱਪਰ ਬਹੁਤ ਜ਼ਿਆਦਾ। ਜੇ ਦੇਖਿਆ ਜਾਵੇ, ਵਿਜ਼ੂਅਲ ਦੇਖਿਆ ਜਾਵੇ ਤਾਂ ਲਾਠੀ ਚਾਰਜ ਉਹ ਜਿਹੜਾ ਹੈਗਾ ਇਸ ਵਕਤ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਇਧਰੋਂ ਲਗਾਤਾਰ ਜਿਹੜੀ ਹੈਗਾ ਲਾਠੀ ਚਾਰਜ ਆ ਜਿਹੜਾ ਉਹ ਕਿਸਾਨਾਂ ਦੇ ਉੱਪਰ ਮੈਨੂੰ ਲੱਗਦਾ ਉਹ ਵੀ ਸ਼ੁਰੂ ਹੋ ਚੁੱਕਿਆ ਹੈ। ਸੋ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਮੈਨੂੰ ਲੱਗਦਾ ਬਹੁਤ ਜ਼ਿਆਦਾ ਰੈਜ਼ਿਸਟੈਂਟ ਹੈ।
ਬਾਈ ਜੀ, ਜੇ ਰੋਡ ਕੁੱਟਣ ਵਾਲਾ ਹੈਗਾ, ਰੋੜੀ ਕੁੱਟੇ ਕੋ ਮੰਗਾ ਲਓ, ਇੱਕ ਗਿੱਲੀਆਂ ਬੋਰੀਆਂ ਮੰਗਾ ਲਓ ਯਾਰ, ਬੋਰੀਆਂ ਦੀ ਬੇਨਤੀ ਆ। ਤੇ ਬਾਈ ਪਿੱਛੇ ਨਾ ਹਟੋ, ਡਰਦੇ ਨਾ ਭੱਜੋ, ਉਹਦੇ ਤੇ ਹੈ ਫੁੱਦੂ ਮਾਰੇ ਹੀ, ਮੈਂ ਉੱਥੋਂ ਹੀ ਆਇਆ।
ਆਹ ਦੇਖ, ਸੋ ਇਸ ਵਕਤ
ਆ ਬਾਈ ਪਾਣੀ ਵਾਲੀ ਗੱਡੀ ਲੰਘਾਉਣੀ ਆ, ਮੜੀ ਸਾਈਡ ਤੇ ਹੋ ਜਾ। ਉਹ ਨੌਜਵਾਨੋ ਬਾਈ ਹੋ ਜਾ। ਟੈਂਕਰ ਪਿੱਛੇ ਆ ਗਿਆ ਜੀ, ਪਾਣੀ ਦੀ ਕੋਈ ਕਮੀ ਨਹੀਂ ਗੀ।
ਸੋ ਇਸ ਵਕਤ ਬਹੁਤ ਜ਼ਿਆਦਾ ਅੱਗੇ ਆ ਚੁੱਕੇ ਆ।
ਪਾਣੀ ਵਾਲੀ ਗੱਡੀ ਨੂੰ ਲੰਘਾ ਰਹੀ। ਪਾਣੀ ਹੈਗਾ ਜੀ, ਹੈਗਾ, ਪਿੱਛੇ ਟੈਂਕੀ ਆ ਗਈ ਜੀ ਪਾਣੀ ਵਾਲੀ।
ਸੋ ਤੁਸੀਂ ਦੇਖ ਸਕਦੇ ਹੋ ਇੱਕ ਮੁੰਡੇ ਤੇ ਸੱਟ ਲੱਗੀ ਆ ਬਾਈ, ਸੱਟ ਲੱਗੀ ਆ ਸ਼ਾਇਦ।
ਵੀਰ ਜੀ, ਸਾਈਡ ਦੇ ਦਿਓ ਥੋੜੀ ਜਿਹੀ, ਪਾਣੀ ਵਾਲੀ ਟੈਂਕੀ ਆ ਗਈ ਸਾਡੇ ਕੋਲੇ।
ਸੋ ਇਹ ਦੂਸਰਾ ਭਰਾ ਜਿਹੜਾ ਦੂਜਾ ਭਰਾ ਅੱਜ ਇੱਕ, ਇੱਕ ਮੁੰਡਾ ਤੋਂ ਪਹਿਲਾਂ ਜ਼ਖਮੀ ਹੋ ਚੁੱਕਿਆ, ਦੂਸਰਾ ਜਿਹੜਾ ਮੈਂ ਦੇਖਿਆ ਆਪਦੇ ਮਤਲਬ ਦੋ ਜਾਣੇ ਜ਼ਖਮੀ ਹੋ ਚੁੱਕੇ ਅੱਜ।
ਬਈ ਬਾਈ ਤੁਰ ਕੇ ਨਾ ਭੱਜੋ, ਸਾਰੇ ਵੀਰ ਬਣ ਕੇ ਅੱਗੇ ਆਓ ਯਾਰ, ਆਏ ਕੀ ਲੈਣਾ ਉੱਥੋਂ?
ਬਹੁਤ ਅੱਗੇ ਤੱਕ ਆ ਚੁੱਕੇ ਆ। ਮੈਨੂੰ ਲੱਗਦਾ ਕਿ ਸਾਡੇ ਬਿਲਕੁਲ ਆਹ ਤਾਂ ਯਾਰ ਜਮਾ ਮੈਂ ਕਹਣਾ ਬਿਨਾਂ ਜ਼ੂਮ ਤੋਂ ਦਿਖਾਈ ਜਾਂਦਾ।
ਆਓ ਵੀਰ ਬਣ ਕੇ ਅੱਗੇ ਆਓ, ਡਰਨ ਦੀ ਕੀ ਲੋੜ ਹੈ ਤੁਹਾਨੂੰ?
ਸੋ ਅੱਗੇ ਤੁਸੀਂ ਦੇਖ ਲਓ ਪੁਲਿਸ ਜਿਹੜੀ ਹੈਗੀ ਇਸ ਵਕਤ ਪੁਲਿਸ ਵੱਲੋਂ ਪੁਲਿਸ ਵੱਲੋਂ ਲਾਠੀ ਚਾਰਜ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈਗਾ ਇਸ ਵਕਤ ਪੁਲਿਸ ਨੇ ਲਾਠੀ ਚਾਰਜ ਕਰਨਾ ਸ਼ੁਰੂ ਕਰ ਦਿੱਤਾ।
ਆਏ ਕੀ ਲੈਣ ਆਉਂਗੇ? ਪਿੱਛੇ ਜਾਈ ਜਾਂਦੇ ਹੋਗੇ। ਅੱਗੇ ਆਓ ਵੀਰ ਬਣ ਕੇ।
ਲਗਭਗ ਪੁਲਿਸ ਆ ਜਿਹੜੀ ਪੁਲਿਸ ਬਾਈ ਆਹ ਦੇਖ ਸਕਦੇ ਹੋ ਕਿ ਵਾਪਸ ਆ ਰਹੇ ਆ ਤੇ ਲਗਾਤਾਰ ਜਿਹੜਾ ਹੈਗਾ ਆਪਾਂ ਗੱਲ ਕਰਕੇ ਪ੍ਰਸ਼ਾਸਨ ਵੱਲੋਂ ਗੋਲੇ ਤਾਂ ਸੁੱਟੇ ਜਾ ਰਿਹਾ, ਨਾਲ ਦੀ ਨਾਲ ਜਿਹੜਾ ਨਫਰੀ ਵਧਾ ਕੇ ਲਾਠੀ ਚਾਰਜ ਆ ਜਿਹੜਾ ਉਹ ਵੀ ਆਰੰਭਿਆ ਹੋਇਆ ਹੈ। ਸੋ ਲਗਾਤਾਰ ਟਰੈਕਟਰ ਆ ਜਿਹੜੇ ਜਿਹੜੇ ਜਾ ਰਹੇ ਸੀਗੇ, ਪਰ ਫਿਲਹਾਲ ਦੀ ਘੜੀ ਦੇਖਣਾ ਇੱਥੇ ਇੱਕ ਬਿਲਕੁਲ ਅੰਦਰ ਡਿੱਗ ਚੁੱਕਿਆ। ਸੋ ਇਸ ਵਕਤ ਬਹੁਤ ਜ਼ਿਆਦਾ ਭਗਦੜ ਮੱਚਣ ਦਾ ਡਰ। ਸੋ ਇਸ ਵਕਤ ਪੁਲਿਸ ਨਿਰਦਈ ਹੋ ਕੇ ਕੁੱਟ ਰਹੀ ਹੈ।